ਮੁੰਡਿਆਂ ਨੇ ਚੱਕ ਲਿਆ ਟਾਈਮ ਤੇ ਕਰਤਾ ਹਮਲਾ। ਪ੍ਰਧਾਨਗੀ ਨੂੰ ਲੈ ਕੇ ਵੱਢਤਾ ਪਿੰਡ ਦਾ ਮੁੰਡਾ। ਨੌਜਵਾਨ ਦੀ ਹੋਈ ਦਰਦਨਾਕ ਮੌਤ, ਘਰ ਵਿੱਚ ਪਿਆ ਚੀਕ ਚਿਹਾੜਾ। ਜੀ ਹਾਂ, college ਦੀ ਪ੍ਰਧਾਨਗੀ ਨੂੰ ਲੈ ਕੇ ਦੋ ਗਰੁੱਪਾਂ ਦੇ ਆਪਸੀ ਵਿਵਾਦ ਦਰਮਿਆਨ ਇੱਕ ਨੌਜਵਾਨ ਦਾ ਦਰਦਨਾਕ ਕਤਲ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਵਿਅਕਤੀਆਂ ਦੇ ਨਾਮ ਅਤੇ ਤੇ ਕਈ ਅਣਪਛਾਤਿਆਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ ਤੇ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਮ੍ਰਿਤਕ ਦੇ ਦੋਸਤ ਦੇ ਮੁਤਾਬਿਕ college ਦੀ ਪ੍ਰਧਾਨਗੀ ਨੂੰ ਲੈ ਕੇ ਝਗੜਾ ਹੋਇਆ ਸੀ ਕਿ ਮੁੰਡਿਆਂ ਵੱਲੋਂ ਉਹਨਾਂ ਦਾ ਟਾਈਮ ਚੁੱਕ ਲਿਆ ਗਿਆ ਤੇ ਦੋ ਗਰੁੱਪਾਂ ਦੇ ਇਸ ਲੜਾਈ ਝਗੜੇ ਦੇ ਵਿੱਚ ਨੌਜਵਾਨ ਦੀ ਦਰਦਨਾਕ ਮੌਤ ਹੋਈ ਹੈ। ਤੇ ਮ੍ਰਿਤਕ ਦੇ ਦੋਸਤ ਦੇ ਮੁਤਾਬਿਕ ਹਮਲਾ ਕਰਨ ਵਾਲੇ ਨੌਜਵਾਨਾਂ ਦੇ ਕੋਲ ਤਲਵਾਰਾਂ ਤੇ ਰੋਡ ਵੀ ਸੀ ਤੇ ਇਹਨਾਂ ਦੇ ਨਾਲ ਉਹਨਾਂ ਵੱਲੋਂ ਹਮਲਾ ਕੀਤਾ ਗਿਆ।
ਜੀ ਬਸ ਅਸੀਂ ਉਹ ਮਸਤ ਉੱਥੋਂ ਲੈ ਕੇ ਗਏ ਜੀ ਉਹਦਾ ਬੁੱਗਰਾਂ ਤੋਂ, ਆਹ ਚੰਡੀਗੜ੍ਹ ਤੋਂ, ਕੁੱਬਿਆਂ ਤੋਂ ਜੀ, ਕੁੱਬਿਆਂ ਤੋਂ ਲੈ ਕੇ ਗਏ ਜੀ ਉਹਨੂੰ।
ਕੁੱਬਿਆਂ ਤੋਂ, ਕੁੱਬਿਆਂ ਤੋਂ।
ਆਪ ਆਇਆ ਜੀ ਉਹ, ਚੱਲ ਅਸੀਂ ਵਗ ਗਏ ਜੀ ਤਿੰਨੇ। ਇਹ ਤੋਂ ਬਾਅਦ ਜੀ ਅਸੀਂ ਉੱਥੇ ਵਗ ਗਏ ਲੌਂਗੋਵਾਲ, ਲੌਂਗੋਵਾਲ ਵਗ ਗਏ ਜੀ। ਇਹ ਤੋਂ ਬਾਅਦ ਜੀ ਅਸੀਂ ਉੱਥੇ ਜਾ ਕੇ ਬਹਿ ਗਏ। ਬਸ ਉਹ ਜਦੋਂ ਅਸੀਂ ਬਹਿ ਗਏ ਜਾ ਕੇ ਉੱਥੇ, ਪਤਾ ਨਹੀਂ ਕਿਵੇਂ ਜੀ, ਉਸ ਤੋਂ ਬਾਅਦ ਸਾਡਾ ਟਾਈਮ ਚੱਕ ਲਿਆ ਜੀ ਉਹਨਾਂ ਨੇ ਬਸ ਸਿੱਧਾ ਕਿ।
ਕਿਹੜੇ ਕਿਹੜੇ ਬੰਦੇ ਸੀ ਜਿਹੜੇ ਟਾਈਮ ਤੇ?
ਇੱਕ ਤਾਂ ਰਾਜਵੀਰ ਸੀ, ਇੱਕ ਹਰਮਨ ਖਹਿਰਾ ਸੀ, ਇੱਕ ਜੋਧ ਬਹਾਦਰਪੁਰ ਸੀ, ਇੱਕ ਇੱਕ ਸਣੀ ਪਤਾ ਨਹੀਂ ਧਰੌਲਾ ਸੀ, ਇੱਕ ਕੋਹੀਨੂਰ ਸੀ ਦਾਨਗੜ੍ਹ ਦਾ ਜੀ।
ਕਾਹਦੇ ਨਾਲ ਹਮਲਾ ਕੀਤਾ ਤੁਹਾਡੇ ਤੇ?
ਇਹ ਜੀ ਸਾਡੇ ਨਾਲ ਰਾੜਾਂ ਦੀ, ਲੋਹੇ ਦੇ ਰਾੜਾਂ ਸੀ, ਭਾਰੀਆਂ ਰਾੜਾਂ ਸੀ, ਕਿੱਲਾਂ ਵਾਲੀਆਂ, ਕਿਰਪਾਨਾਂ ਕਿਰਪੂਨਾਂ ਸੀ ਜੀ।
ਠੀਕ ਹੈ। ਅੱਛਾ, ਉਹਦੇ ਨਾਲ ਹਮਲਾ। ਅਮਨਦੀਪ ਸਿੰਘ,
ਗੱਲ ਤਾਂ ਇਹ ਕਰ ਗਮਾਰ ਚ ਪਿਆ ਜੀ, ਉਹਦੇ ਸਮਾਨ ਨੂੰ ਛੱਡਣਾ ਇੱਥੇ, ਉਸ ਸਮਾਨ ਛੱਡ ਕੇ ਰੋਟੀ ਖਵਾ ਕੇ ਉਹਨੂੰ ਫਿਰ ਗਾੜੀ ਕੱਪੜੇ ਲਿਆਉਣੇ, ਕੱਪੜੇ ਤਿੰਨ ਹਜ਼ਾਰ ਰੁਪਏ ਦੀ, ਮੈਂ ਤਿੰਨ ਹਜ਼ਾਰ ਰੁਪਏ ਦਾ। ਇਹ ਸਾਢੇ ਤਿੰਨ ਵਜੇ ਘਰੋਂ ਗਏ ਕੱਪੜੇ ਲੈਣ ਗਏ ਲੋਕ ਵਾਲਾ। ਉੱਥੇ ਇਹਨੂੰ ਆਹ ਕੰਮ ਪਤਾ ਲੱਗਿਆ, ਮੈਂ ਫੋਨ ਦੀ ਕੁੱਟਮਾਰ ਕਰੀ ਜੀ।
ਕਿੰਨੀ ਕੁ ਉਮਰ ਦਾ ਸੀ ਇਹ?
ਇਹ ਬਾਈ ਸਾਲ ਦਾ ਜੀ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਭਾਲਦੇ ਸਾਡਾ ਪੰਜਾਬ ਮਿਲ ਚਾਹੀਦਾ ਜੀ।
ਉਧਰ ਇਸ ਬਾਰੇ ਸੁਨਾਮ ਦੇ ਡੀਐਸਪੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਵਿਦਿਆਰਥੀਆਂ ਦੇ ਦੋ ਗਰੁੱਪਾਂ ਦੇ ਵਿੱਚ ਆਪਸੀ ਲੜਾਈ ਹੋਈ ਹੈ ਤੇ ਇਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਉਹਨਾਂ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹਦੇ ਵਿੱਚ mastuana sahib ਜਿਹੜੀ ਪ੍ਰਧਾਨਗੀ ਨੂੰ ਲੈ ਕੇ ਇਹਦੇ ਵਿੱਚ ਬੱਚਿਆਂ ਦਾ ਅੱਡੇ ਸੀਗੇ student ਰੌਲਾ ਚੱਲਦਾ ਸੀਗਾ। ਇਹਦੇ ਵਿੱਚ ਗਰੁੱਪ ਦੋ ਵੱਖਰੇ ਵੱਖਰੇ ਸੀਗੇ। ਪਹਿਲਾਂ ਕੋਹੇ ਨੂਰ ਨਾਂ ਦਾ ਲੜਕਾ ਸੀਗਾ ਜਿਹਨੂੰ ਉੱਥੇ mastuana sahib ਕੁੱਟਿਆ ਸੀਗਾ, ਉਹ ਦਾਖਲ ਹੋ ਗਿਆ ਹਸਪੀਟਲ ਵਿੱਚ। ਉਸ ਬੰਦੇ ਨੇ ਆਪਣੇ ਸਾਥੀਆਂ ਨੂੰ ਫੋਨ ਕੀਤਾ ਵੀ ਮੈਨੂੰ ਦੂਜੇ ਗਰੁੱਪ ਵਾਲੇ ਬੰਦੇ ਜਿਹੜੇ ਕੁੱਟ ਕੇ ਚਲੇ ਗਏ। ਉਹਨਾਂ ਬੰਦਿਆਂ ਨੇ ਪਿੱਛਾ ਕੀਤਾ ਤੇ ਜਿਹੜਾ ਮਨਪ੍ਰੀਤ ਸਿੰਘ ਮਣੀ ਪਿੰਡ ਕੁੱਬੇ ਦਾ ਸੀਗਾ, ਇਹ ਜੋ ਸਲਾਈਡ ਕ੍ਰਾਸ ਕਰਕੇ ਲੌਂਗੋਵਾਲ ਸਿਟੀ ਨੂੰ ਜਾ ਰਿਹਾ ਸੀਗਾ, ਭਾਈ ਦੈਲਾ ਸਕੂਲ ਦੇ ਕੋਲੇ ਉਹਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ। ਇਹ ਕਰੀਬ ਦਸ ਬਾਰਾਂ ਜਣੇ ਸੀਗੇ ਤੇ ਉਹਦੇ ਵਿੱਚ ਜਿਹੜੇ ਪੰਜਾਂ ਦੇ ਬਾਈ ਨੇਮ ਐਫ I R ਦਰਜ ਕੀਤੀ ਹੈ। ਇਸ ਬੰਦੇ ਨੂੰ ਸੱਟਾਂ ਲੱਗਣ ਤੋਂ ਬਾਅਦ ਇਹ ਸਾਥੀ ਜਿਹੜੇ ਚੱਕ ਕੇ ਇਹਨੂੰ ਧਨੌਲੇ ਲੈ ਗਏ, ਧਨੌਲੇ ਜਾ ਕੇ ਇਹਦੀ ਹਸਪੀਟਲ 'ਚ ਇਹਦੀ ਮੌਤ ਹੋ ਗਈ। ਇਹ ਮਨਪ੍ਰੀਤ ਮਣੀ ਜਿਹੜਾ ਹੈਗਾ, ਇਹ ਚੌਵੀ ਕੁ ਸਾਲ ਦੀ ਏਜ ਹੈ, ਪੜ੍ਹਦਾ ਤੇ ਨਹੀਂ, ਪਰ ਆਪਣੇ ਸਰਕਲ ਦੇ ਦੋਸਤਾਂ ਦੇ ਨਾਲ ਹੀ ਉੱਥੇ ਪ੍ਰਧਾਨਗੀ ਦੀ ਚੋਣ ਵਾਸਤੇ ਉੱਥੇ ਗਿਆ ਸੀ। ਜਿਹੜਾ ਝਗੜਾ ਹੋਣ ਤੋਂ ਬਾਅਦ ਵਿੱਚ ਇਹਦੀ ਮੌਤ ਹੋ ਗਈ ਹੈ। ਪੰਜ ਬੰਦੇ ਜਿਹੜੇ ਇਸ ਬਾਈ ਨੇਮ ਅਸੀਂ ਐਫ I R ਦਰਜ ਕੀਤੀ ਹੈ, ਜਿਹਦੇ ਵਿੱਚ ਇੱਕ ਬਡਰੁੱਖਾਂ ਦਾ, ਤਿੰਨ ਬਹਾਦਰਪੁਰ ਦੇ ਨੇ, ਇੱਕ ਦਾਨਗੜ੍ਹ ਦਾ ਹੈ।
ਇਹ ਬੰਦੇ ਜਿਹੜੇ ਸੀ ਬਾਈ ਨੇ ਬਣੇ ਛੇ ਸੱਤ ਬੰਦੇ ਜਿਹੜੇ ਅਣਪਛਾਤੇ ਨੇ, ਪਰਚਾ ਦਰਜ ਕੀਤਾ ਗਿਆ। ਇਹਨਾਂ ਵਿੱਚੋਂ ਇੱਕ ਗ੍ਰਿਫਤਾਰ ਅਸੀਂ ਕਰ ਲਿਆ ਤੇ ਬਾਕੀ ਜਿਹੜੇ ਇਹਨਾਂ ਸਾਰਿਆਂ ਤੇ ਰੇਡ ਜਾਰੀ ਨੇ, ਜਲਦੀ ਇਹ ਬਾਕੀਆਂ ਨੂੰ ਗ੍ਰਿਫਤਾਰ ਅਸੀਂ ਕਰ ਲਾਂਗੇ।
ਸਾਰੇ ਕੋਈ ਗਰੁੱਪ ਨੂੰ ਅਹ, ਦੇ ਨਾਲ ਰਿਲੇਟਡ ਨੇ ਜਾਂ ਇਦਾਂ ਹੀ ਮਤਲਬ ਕਿ?
ਇਹਨੇ ਆਪਣੇ ਬੱਚਿਆਂ ਦੇ ਵੱਖਰੇ ਗਰੁੱਪ ਬਣਾਏ ਹੋਏ ਨੇ, ਜਿੱਦਾਂ ਕਿਊਟ ਗਰੁੱਪ ਬਣਾ ਲਿਆ, ਕਿਸੇ ਨੇ ਬਲਾਸ ਗਰੁੱਪ ਬਣਾ ਲਿਆ। ਇਹ ਇਹਨਾਂ ਗਰੁੱਪਾਂ ਦੇ ਇਹਨਾਂ ਬਣੇ ਹੋਏ ਨੇ। ਇਹ ਗਰੁੱਪ ਹੀ ਆਪਸ ਵਿੱਚ ਭਿੜੇ ਨੇ। ਬਲਾਸ ਗਰੁੱਪ ਦੇ ਜਵਾਕ ਨੇ ਸਾਰੇ ਜਿਹੜੇ ਆਪਸ ਵਿੱਚ ਝਗੜਾ ਹੋਇਆ ਉਹਨਾਂ ਦਾ ਆਪਸ ਵਿੱਚ ਪ੍ਰਧਾਨ ਹੁੰਦਾ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।